ਆ ਉਹ ਮੁੰਡਾ ਉਡੀਕ ਪਾਣ ਲੱਗਦਾ ਉਹ ਰਦਾ ਰਦਾ ਰੰਗਰ ਰਦਾ ਰਹਿਣਾ ਜੰਗਲ ਵਿੱਚ ਜਾਂਦੇ ਬਾਗ ਵਿੱਚ ਬਾਗ ਵਿੱਚ ਜਾਂਦਾ ਹੈ ਤੇ ਉੱਥੇ ਰਹੀਣਾ ਕਰਦਾ ਹੁੰਦਾ ਕੁਛ ਨਹੀਂ ਪਾਣੀ ਦੀ ਮੁੰਡੀ ਕੁਛ ਦਰ ਹੁੰਦਾ ਨਾਂਦਰੀਆ ਨਾਲ ਕੁਝ ਵੀ ਨਹੀਂ ਹੁੰਦਾ ਉੱਥੇ ਤੇ ਕੋਈ ਬਾਗ ਵਿੱਚ ਇੱਕ ਖੜਾ ਪਿਆ ਹੁੰਦਾ ਉੰਦੀ ਨਜ਼ਰ ਵਿੱਚ ਘਟੇ ਤਾਂ ਜਾਂਦੀ ਏ ਤੇ ਉਹ ਕੋਲ ਜਾਂਦਾ ਨਾ ਤੇ ਘਰੇ ਤੋਂ ਬੈਠਦਾ ਤੇ ਉੰਦੀ ਪਾਣੀ ਦੇ ਛੁੱਟ ਨਹੀਂ ਆ ਸਕਦੀ ਠੀਕੇ

पाणी आण ठीकु पाणी ठीकु आहे मुड़ पाणी पींदा ठीकु आहे सिखी पुछा